ਕੀ ਨਾਮ ਹੈ ਤੁਹਾਡਾ?
ਰਾਮ ਮੂਰਤੀ ਜੀ।
ਅੱਛਾ ਜੀ, ਕੀ ਕ- ਕਿਵੇਂ ਕ- ਕਿਵੇਂ ਕਾਰਨ ਅੱਗ ਲੱਗੀ ਹੈ ਜੀ?
ਇਹ ਜਮੈਟਰ ਤੀ ਜੀ, ਜਮੈਟਰ ਦੇ ਪੜਾਕੇ ਪਏ ਨੇ ਬਿਜਲੀ ਨਾਲ।
ਇਨਵੇਟਰ ਦੇ ਜੀ?
ਹਾਂਜੀ, ਬਿਜਲੀ ਨਾਲ।
ਅੱਛਾ ਜੀ, ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਚਾਰ ਲੱਖ ਦਾ ਹੋ ਗਿਆ ਜੀ।
ਕੀ ਸਮਾਨ ਸਮੂਨ ਪਿਆ ਸੀ?
ਸਮਾਨ ਬਹੁਤ ਪਿਆ ਤੀ, ਸੋਫੇ ਪਏ ਤੇ ਗਏ, ਹੋਰ ਸਮਾਨ ਬਹੁਤ ਪਿਆ ਤੀ, ਬੱਚਿਆਂ ਦੇ ਕੱਪੜੇ ਕੁੱਪੜੇ ਬਹੁਤ ਸਮਾਨ ਪਿਆ ਤੀ ਜੀ। ਅੱਛਾ ਜੀ, ਇਹੀ ਕਹਿਣਾ ਵੀ ਮੇਰਾ ਬੱਚਾ ਗਰੀਬ ਤੀਗਾ, ਅੱਤਾ ਮਿਹਨਤ ਕਰਦੇ ਤੇ ਬਹੂ ਵੀ ਲੋਕਾਂ ਦੇ ਭਾਂਡੇ ਮਾਂਜਦੀ ਆ, ਲੋਕਾਂ ਦੇ ਭਾਂਡੇ ਮਾਂਜਦੀ ਆ, ਮੇਰੀ ਨੂੰਹ ਵੀ, ਉਹ ਵੀ ਭਾਂਡੇ ਮਾਂਜ ਕੇ ਟਾਈਮ ਪਾਸ ਕਰਦੇ ਤੇ ਤਾਂ ਚਾਰ ਲੱਖ ਦਾ ਜੀ ਮੇਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਮੈਂ ਇਹੀ ਮੰਗ ਮੰਗਦੀ ਆ ਵੀ ਮੇਰਾ ਬੱਚੇ ਦਾ ਉਹ ਹੋ ਜਾਵੇ।
ਕੀ ਦਾ?
ਬੇਟਾ ਜੀ ਡਰਾਈਵਰ ਬਾਹਰ ਗੱਡੀ ਤੇ ਲੱਗਿਆ ਹੋਇਆ ਹੈਗਾ।
ਅੱਛਾ, ਘਰ 'ਚ ਤੁਸੀਂ ਫਿਰ ਮਤਲਬ ਇਕੱਲੇ ਹੀ ਸੀਗੇ ਉਸ ਟਾਈਮ?
ਹਾਂ ਹਾਂ ਜੀ, ਮੇਰੀ ਨੂੰਹ ਤੀ, ਮੇਰਾ ਪੋਤੇ ਨੇ ਦੋ ਛੋਟੇ ਛੋਟੇ, ਛੋਟੀ ਨੂੰਹ ਪਹਿਲੇ ਕਮਰੇ 'ਚ ਹੈ।
ਕਿਵੇਂ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਧੂੰਆਂ?
ਸਾਨੂੰ ਜੀ ਲੋਕਾਂ ਨੇ ਗਾਹ ਪਾਇਆ ਜਦੋਂ ਉੱਤੋਂ ਦੀ ਅੱਗ ਨਿਕਲੀ।
ਅੱਛਾ, ਤੇ ਜੇ ਮੌਕੇ ਤੇ ਨਾ ਫਿਰ ਕੰਟਰੋਲ ਹੁੰਦਾ ਤਾਂ ਫਿਰ ਵੱਧ ਸਕਦਾ ਸੀ ਕੰਮ ਜੀ।
ਹਾਂ ਹਾਂ, ਬਚ ਸਕਦਾ ਤੀ ਜੀ।
ਇਹ ਬਿਜਲੀ ਤਾਰ ਨੂੰ ਵੀ ਕੋਈ ਨਾਲ ਅੱਗ ਲੱਗੀ?
ਹਾਂ, ਬਿਜਲੀ ਦੇ ਤਾਰ ਨਾਲ ਹੋਇਆ ਜੀ ਸਾਰਾ ਕੁਛ।
ਬਿਜਲੀ ਤਾਰ ਨੂੰ ਵੀ ਅੱਗ ਲੱਗ ਗਈ ਸੀ?
ਹਾਂ ਜੀ, ਬਿਜਲੀ ਦੇ ਤਾਰ ਨੂੰ ਵੀ ਅੱਗ ਲੱਗ ਗਈ ਤੀ।
ਤੁਸੀਂ ਮਤਲਬ ਮਤਲਬ ਬਹੁਤ ਸਮਾਂ ਔਖਾ ਗਰੀਬੀ ਦੇ ਕਾਰਨ ਕੱਟਿਆ ਜੀ।
ਹਾਂ, ਗਰੀਬੀ ਬਹੁਤ ਜ਼ਿਆਦਾ ਹੈ ਜੀ, ਬਹੁਤ ਗਰੀਬੀ ਨਾਲ ਕੱਟ ਰਿਹਾ ਸੀ।
ਠੀਕ ਹੈ, ਉਧਰੋਂ ਨੁਕਸਾਨ ਹੋ ਗਿਆ ਜੀ।
ਹਾਂ, ਨੁਕਸਾਨ ਹੋ ਗਿਆ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਮੈਂ ਇਹੀ ਕਹਿਣੀ ਵੀ ਐਸੇ ਸਾਰੇ ਅਫਸਰਾਂ ਨੂੰ ਵੀ ਮੇਰੇ ਪੁੱਤ ਦਾ ਨੁਕਸਾਨ ਭਰਿਆ ਜਾਵੇ, ਮੈਂ ਤਾਂ ਇਹੀ ਹੱਥ ਬੰਨ੍ਹ ਕੇ ਕਹਿੰਦੀ ਹਾਂ।
ਇਹ ਕਿਹੜੀ ਕਲੋਨੀ ਹੈ ਮਾਤਾ ਜੀ?
ਇਹ ਕਾਲੀ ਮਾਈ ਮੰਦਰ, ਦੁਲੱਦੀ ਗੇਟ ਨਾਭਾ, ਊਸ਼ਾ ਮਾਤਾ ਸਕੂਲ ਪਿਛਲੇ ਪਾਸੇ।
ਮੇਰਾ ਨਾਮ ਵੀ ਮੋਨੂ ਹੈ ਜੀ।
ਇਹ ਕਿਸ ਤਰ੍ਹਾਂ ਅੱਗ ਕਿਸ ਤਰ੍ਹਾਂ ਲੱਗੀ ਹੈ ਜੀ? ਮਤਲਬ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਂ ਇੱਧਰੋਂ ਮੈਂ ਮੰਡੀ 'ਚੋਂ ਆ ਰਿਹਾ ਸੀ, ਜਦੋਂ ਦੇਖਿਆ ਤਾਂ ਧੂੰਆਂ ਨਿਕਲ ਰਿਹਾ ਸੀਗਾ, ਅੱਗ ਅੰਦਰੋਂ ਪੂਰੀ ਚੜ੍ਹੀ ਪਈ ਸੀਗੀ ਅਤੇ ਬਾਹਰ ਤਾਰਾਂ ਨੂੰ ਅੱਗ ਲੱਗੀ ਪਈ ਸੀ। ਮੈਨੇ ਤਾਰ ਕੱਟੀ ਹੈ ਬਿਜਲੀ ਵਾਲੀ। ਫਿਰ ਉਸ ਤੋਂ ਬਾਅਦ ਅਸੀਂ ਕੀ ਕਹਿੰਦੇ ਨੇ ਪਾਣੀ ਪੂਣੀ ਪਾਇਆ ਥੋੜ੍ਹਾ ਮੋਟਾ, ਜਿੰਨਾ ਕੁ ਕੰਟਰੋਲ ਹੋ ਸਕਿਆ ਅਸੀਂ ਕੀਤਾ, ਪਰ ਨੁਕਸਾਨ ਬਹੁਤ ਹੋ ਗਿਆ। ਅੰਦਰ ਜਿੰਨਾ ਵੀ ਸਮਾਨ ਸੀ ਸਾਰਾ ਜਲ ਗਿਆ।
ਹੋਰ ਕੋਈ ਮਤਲਬ ਕਿ ਕੋਈ ਅਹ, ਜਿਸ ਤਰ੍ਹਾਂ ਜੇ ਤੁਸੀਂ ਬਿਜਲੀ ਤਾਰ ਨਾ ਕੱਟਦੇ ਹੋਰ ਵੀ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ?
ਨਾਲ ਹੋਰ ਵੀ ਨੁਕਸਾਨ ਹੋ ਹੋ ਸਕਦਾ ਸੀਗਾ ਜੀ। ਨਾਲ ਇੱਕ ਮਕਾਨ ਹੋਰ ਸੀਗਾ, ਉਸ ਨੂੰ ਵੀ ਅੱਗ ਲੱਗ ਸਕਦੀ ਸੀਗੀ ਜੇ ਮੈਂ ਤਾਰ ਨਾ ਕੱਟਦਾ ਜੀ।
ਤੁਸੀਂ ਠੀਕ ਹੈ, ਇਸ ਤੋਂ ਆਪਣਾ ਅਹ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਉਹ ਮੰਗ ਤਾਂ ਇਹੀ, ਨੁਕਸਾਨ ਤਕਰੀਬਨ ਹੋ ਗਿਆ ਹੋਊਗਾ ਵੀ ਅੰਦਰ ਕਾਫੀ ਕੁਛ ਸੀ, ਸੋਫੇ ਸੀਗੇ ਮਹਿੰਗੇ, ਬਾਕੀ ਹੋਰ ਸਮਾਨ ਸੀ, ਇੱਕ ਇਨਵੈਟਰ ਸੀਗਾ, ਮੰਨੋ ਚਲੋ ਵੀਹ ਪੱਚੀ ਹਜ਼ਾਰ ਦਾ ਇਨਵੈਟਰ ਹੈ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਨਹੀਂ ਪਹਿਲਾਂ ਹਮੇਸ਼ਾ
ਹਾਂ, ਪਹਿਲਾਂ ਸ਼ਾਇਦ ਇਨਵੈਟਰ ਸ਼ੋਰਟ ਹੋਇਆ।
ਠੀਕ, ਤੇ ਅੱਗ ਵੱਧਦੀ ਗਈ ਫਿਰ ਉਹ
ਹਾਂਜੀ, ਅੱਗੇ ਵੱਧਦੀ ਗਈ, ਫਿਰ ਅੱਗੇ ਤਾਰਾਂ ਨੂੰ ਲੱਗ ਗਈ।
ਹੂੰ,
ਉਹ ਮੈਂ ਤਾਰ ਕੱਟਤੀ, ਨਹੀਂ ਤਾਂ ਹੋਰ ਨੁਕਸਾਨ ਹੋ ਸਕਦਾ ਸੀਗਾ ਜੀ।
ਬਹੁਤ ਜ਼ਿਆਦਾ ਨੁਕਸਾਨ।
ਹਾਂ, ਨੁਕਸਾਨ ਹੋ ਸਕਦਾ।
ਕੀ ਮੰਗ ਕਰਦੇ ਹੋ ਤੁਸੀਂ? ਮਤਲਬ ਕਿ
ਵਾ ਪ੍ਰਸ਼ਾਸਨ ਨੂੰ ਐਂ ਆ ਵੀ ਚੱਲ ਇਹਨਾਂ ਦੇ ਆ ਕੇ ਕੁਛ ਥੋੜ੍ਹਾ ਮੋਟਾ ਮਾਲੀ ਸਹਾਇਤਾ ਕੀਤੀ ਜਾਵੇ, ਹੋਰ ਤਾਂ ਬਸ ਉਹ ਜੋ ਨੁਕਸਾਨ ਸੀ ਉਹ ਤਾਂ ਹੋ ਗਿਆ, ਜੋ ਮਾਲੀ ਸਹਾਇਤਾ ਸਰਕਾਰ ਕਰ ਸਕਦੀ ਹੈ ਉਹ ਦੇ ਦੇਣ ਉਹਨਾਂ ਨੂੰ।
ਅਹ, ਕੀ ਕੰਮ ਕਰਦੇ ਤੁਸੀਂ?
ਮੈਂ ਜੀਓ ਵਾਈਫਰ 'ਚ ਕੰਮ ਕਰਦਾ ਜੀ।
ਅਹ ਤੁਹਾਡੇ ਪਿਤਾ ਜੀ?
ਉਹ ਟਰੱਕ ਚਲਾਉਂਦੇ ਨੇ ਜੀ।
ਇਹ ਤੁਹਾਡੇ ਘਰ ਦੇ ਅੱਗ ਕਿਵੇਂ ਲੱਗੀ ਹੈ? ਇਹ ਕੋਈ ਕਾਰਨ ਦਾ ਪਤਾ ਲੱਗਿਆ?
ਪਤਾ ਕੋਈ ਵਾਇਰ ਵੂਰ ਉਹ ਹੋ ਗਈ ਤਾਂ ਪਤਾ ਨਹੀਂ ਕੀ ਹੋਇਆ ਜੀ।
ਤਾਰ ਦਾ
ਹਾਂਜੀ, ਘਰੇ ਕੋਈ ਹੈ ਨਹੀਂ ਤੀ, ਦੋਨੇ ਫੈਮਲੀਆਂ 'ਚੋਂ ਕੋਈ ਨਹੀਂ ਤੀ।
ਕੋਈ ਬਿਜਲੀ ਤਾਰ ਨੂੰ ਕੁਝ ਕੋਈ ਇਨਵੇਟਰ ਨੂੰ ਕਿਸ ਤਰ੍ਹਾਂ?
ਬਿਜਲੀ ਦੀ ਤਾਰ ਫੂਕੀ ਹੈ, ਦੇਖੋ ਬਾਹਰੋਂ ਹੀ ਪਤਾ ਚੱਲਦਾ ਜੀ ਤੁਹਾਨੂੰ।
ਤੇ
ਇਹਨਾਂ ਨੂੰ ਕਿੰਨੀ ਵਾਰੀ ਮੈਂ ਬਿਜਲੀ ਵਾਲਿਆਂ ਨੂੰ ਕਿਹਾ ਤਾਰ ਸੈੱਟ ਕਰ ਦਿਓ, ਆਉਂਦਾ ਨਹੀਂ ਕੋਈ ਵੈਸੇ।
ਜੀ, ਠੀਕ ਹੈ। ਮਤਲਬ ਤੁਹਾਡਾ ਜਿਵੇਂ ਤੁਹਾਨੂੰ ਤੁਸੀਂ ਮੌਕੇ ਤੇ ਹੈਗੇ ਸੀ ਜਾਂ ਕੋਈ ਮਾਤਾ ਘਰੇ ਕੌਣ ਸੀ?
ਮੌ ਕੋਈ ਨਹੀਂ ਤੀ ਘਰੇ, ਸਾਰੇ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਤੀ। ਤਾਂ ਪਿੱਛੋਂ
ਕਿੰਨਾ ਕੁ ਤੁਹਾਡਾ ਕਿੰਨਾ ਕੁ ਨੁਕਸਾਨ, ਕੀ ਕੀ ਸਮਾਨ ਤੁਹਾਡਾ?
ਚਾਰ ਲੱਖ ਮੰਗੋ ਹੋ ਗਿਆ।
ਚਾਰ ਲੱਖ ਵਾਂਗੂ ਨੁਕਸਾਨ ਹੋ ਗਈ ਸਾਡਾ।
ਹੂੰ।
ਇੱਧਰ ਬਹੁਤ ਕੁਛ ਪਿਆ ਜੀ ਸਾਡਾ ਸਮਾਨ ਜੀ।
ਆਦੇ ਕੋਠੇ ਤੇ ਅੱਗ ਲੱਗੀ ਹੋਈ ਆ, ਬਣੀ ਅਜੇ?
ਤੇ ਮੌ- ਤੇ ਮੌਕੇ ਤੇ ਫਿਰ ਇਹ ਫਾਇਰ ਬ੍ਰਿਗੇਡ ਆਈ ਹੈ ਮਤਲਬ?
ਹਾਂਜੀ, ਮੌਕੇ 'ਤੇ ਆ ਗਈ। ਤਕਰੀਬਨ ਤੁਹਾਡੇ ਬੰਦਿਆਂ ਨੇ ਅੱਗ ਮੰਨ ਬੁਝਾ ਲਈ ਤੀ ਬਸ, ਫਿਰ ਵੀ ਆ ਗਈ ਮੌਕੇ 'ਤੇ ਫਾਇਰ ਬ੍ਰਿਗੇਡ ਜੀ। ਬਹੁਤ ਬਹੁਤ ਧੰਨਵਾਦ ਕਰ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਇਸ ਟਾਈਮ? ਪਰਿਵਾਰ ਵੀ ਤੁਸੀਂ ਬਹੁਤ ਤੁਹਾਡਾ ਮਤਲਬ ਅਹ, ਕੀ ਕੀ ਮੰਗ ਕੀ ਕਰਦੇ ਹੋ?
ਪਤਾ ਨਹੀਂ ਕਿਵੇਂ ਹੋਇਆ ਪੁੱਤ। ਮੰਗ ਤਾਂ ਜੀ ਇਹੀ ਕਰਦੇ ਨੇ ਜਿਹੜੇ।
ਬਸ ਕੁਛ ਨਹੀਂ, ਤਾਰਾਂ ਸੈੱਟ ਕਰਾ ਦੇਣ।
ਵੀ हाँ, मैं तो मैं तो चल हूँ आई है, मैंने आग लगी दिखी, धुआं बहुत उठ रहा था जी।
ਅੱਗ ਜਿਹੜੀ ਲੱਗੀ ਹੈ, ਕੀ ਕਹਿਣਾ ਹੂੰ।
इन्होंने कुछ मिलना चाहिए बस। और घरों च काम कर कर के चीजा बनाई हैंगे।
ਅਹ, ਆਪਣੇ ਅੱਗ ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਜੀ ਮਤਲਬ ਜਿੰਨਾ ਸੁਣਨ 'ਚ ਆਇਆ ਵੀ ਕਹਿੰਦੇ ਇਨਵੈਟਰ ਦੀ ਅੱਗ ਹੈ ਜੀ। ਇਨਵੈਟਰ ਦਾ ਕੋਈ ਸ਼ੋਰਟ ਸਰਕਟ ਹੋਇਆ ਹੋਊਗਾ, ਉਹਦੇ ਕਾਰਨ ਅੱਗ ਲੱਗ ਗਈ ਜੀ।
ਅਹ, ਤੁਸੀਂ ਫਾਇਰ ਬ੍ਰਿਗੇਡ ਤੇ
ਅਸੀਂ ਫਾਇਰ ਬ੍ਰਿਗੇਡ 'ਚੋਂ ਆਏ ਜੀ। ਸਾਨੂੰ ਟੈਲੀਫੋਨ 'ਤੇ ਸੂਚਨਾ ਦਿੱਤੀ ਗਈ ਸੀ ਕਿ ਇਹ ਦੁਲੱਦੀ ਗੇਟ ਮੰਦਰ ਦੇ ਬੈਕ ਸਾਈਡ ਵੀ ਅੱਗ ਲੱਗ ਗਈ ਜੀ, ਵੀ ਉੱਥੇ ਪਹੁੰਚੋ ਜਲਦੀ ਜਲਦੀ। ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਜੀ।
ਤੇ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ ਅੱਗ 'ਤੇ ਕਾਬੂ ਆ ਜੀ, ਠੀਕ ਹੈ ਜੀ ਸਾਰੀ ਅੱਗ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ ਜੀ, ਮਾਲੀ ਨੁਕਸਾਨ ਤਾਂ ਹੋਇਆ ਜੀ, ਜਾਨੀ ਨਹੀਂ ਕੋਈ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਹੀ ਲੱਗ ਤਾਂ ਰਿਹਾ ਜੀ ਕਾਫੀ ਹੋਇਆ, ਬਾਕੀ ਥੋੜ੍ਹਾ ਜਿਹਾ ਸੜ ਗਿਆ ਹੈਂ ਜੀ, ਸੋਫੇ ਸਾਫੇ ਸੜ ਗਏ ਜੀ।
ਸਮਾਨ ਸਮੂਨ ਮਤਲਬ ਸੜ ਗਿਆ ਜੀ ਕਿਸ ਤਰ੍ਹਾਂ ਸਮਾਨ?
ਮੈਨੂੰ ਲੱਗਦਾ ਕੋਈ ਦਾ ਕਣਕ ਦੇ ਦਾਣੇ ਵੀ ਪਏ ਸੀ ਸ਼ਾਇਦ ਜਾਂ ਕੁਛ ਵੀ, ਮੰਦਰ ਸੀ, ਇਨਵੈਟਰ ਸੀ, ਉਹ ਸੜ ਗਿਆ ਜੀ ਸਾਰਾ।
ਤੇ ਉੱਪਰ ਵੀ ਕੋਈ ਟੈਂਕੀ ਟੂੰਕੀ ਨੂੰ ਵੀ ਅੱਗ ਲੱਗੀ ਹੈ?
ਹਾਂਜੀ ਹਾਂਜੀ, ਉਹ ਇੱਧਰੋਂ ਅੱਗ ਚੜ੍ਹ ਕੇ ਜੀ ਉੱਪਰ ਟੈਂਕੀ ਪਈ ਸੀ, ਜਿ ਜਿੰਨੀ ਜਗ੍ਹਾ ਖਾਲੀ ਸੀ ਉਹ ਸਾਰੀ ਟੈਂਕੀ ਫੂਕ ਗਈ ਜੀ। ਹਾਂਜੀ, ਹੁਣ ਕਾਬੂ 'ਚ ਆ ਜੀ, ਹੁਣ ਕੋਈ ਅੱਗ ਨਹੀਂ, ਬਸ ਠੀਕ ਹੈ ਜੀ, ਓਕੇ।
ਹੁਣ ਮਤਲਬ ਕਾਬੂ ਦੇ ਵਿੱਚ ਹੈ। ਇੱਕ ਮਿੰਟ ਵੀਰੇ। ਉਹਦਾ ਉਹਦਾ ਪਾਣੀ ਦੀ ਉਹ ਨਿਕਲ ਰਹੀ ਹੈ।